Shambhu border ਤੇ ਕਿਸਾਨਾਂ ਦੇ ਵੱਲੋਂ ਦਿੱਲੀ ਕੂਚ ਦੀ ਕੋਸ਼ਿਸ਼ ਨਾਕਾਮ। ਅੱਜ ਦਾ ਜੱਥਾ ਵੀ ਪਰਤਿਆ ਵਾਪਸ। ਪੰਧੇਰ ਬੋਲੇ, ਕਈ ਕਿਸਾਨ ਹੋਏ ਗੰਭੀਰ ਜ਼ਖਮੀ। ਨਾਰਾਇਣ ਚੌੜਾ ਦਾ ਮੁੜ 3 ਦਿਨਾਂ ਦਾ ਮਿਲਿਆ ਰਿਮਾਂਡ। ਅੰਮ੍ਰਿਤਸਰ ਕੋਰਟ 'ਚ ਚੌੜਾ ਨੂੰ ਕੀਤਾ ਗਿਆ ਪੇਸ਼। ਪੁਲਿਸ ਨੇ 10 ਦਿਨਾਂ ਦਾ ਮੰਗਿਆ ਸੀ ਰਿਮਾਂਡ। ਜਥੇਦਾਰ ਨੇ ਅਸਤੀਫਿਆਂ ਤੇ ਫੈਸਲੇ ਲਈ ਅਕਾਲੀ ਦਲ ਨੂੰ ਦਿੱਤਾ 20 ਦਿਨ ਦਾ ਸਮਾਂ। ਪਹਿਲਾਂ 3 ਦਿਨ 'ਚ ਰਿਜ਼ਾਈਨ ਮਨਜ਼ੂਰ ਕਰਨ ਦਾ ਦਿੱਤਾ ਸੀ ਹੁਕਮ। ਸੁਖਬੀਰ ਬਾਦਲ ਤੇ ਕਈ ਹੋਰ ਅਕਾਲੀ ਛੱਡ ਚੁੱਕੇ ਨੇ ਆਪਣੇ ਅਹੁਦੇ। ਸੁਧਾਰ ਲਹਿਰ ਦੀ ਮੀਟਿੰਗ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਦੇ ਨਾਲ ਦਿਖੇ ਮਲੂਕਾ। ਫਤਿਹਗੜ੍ਹ ਸਾਹਿਬ 'ਚ ਸੁਖਬੀਰ ਨਾਲ ਨਿਭਾਈ ਸੇਵਾ, ਤਾਂ ਐਸਜੀਪੀਸੀ ਪ੍ਰਧਾਨ ਧਾਮੀ ਦੇ ਨਾਲ ਬੰਦ ਕਮਰਾ ਮੀਟਿੰਗ ਵੀ ਕੀਤੀ। ਪੰਜਾਬ 'ਚ 21 ਦਸੰਬਰ ਨੂੰ ਨਗਰ ਨਿਗਮ ਚੋਣਾਂ, ਸਵੇਰੇ 7 ਵਜੇ ਤੋਂ ਸ਼ਾਮ 4 ਵਜੇ ਤੱਕ ਪੈਣਗੀਆਂ ਵੋਟਾਂ। ਕੱਲ ਤੋਂ ਨੋਮੀਨੇਸ਼ਨ ਹੋਣਗੇ ਸ਼ੁਰੂ। ਐਸਜੀਪੀਸੀ ਤੇ ਅਕਾਲੀ ਦਲ ਦੇ ਵੱਲੋਂ ਨਗਰ ਨਿਗਮ ਚੋਣਾਂ ਮੁਲਤਵੀ ਕਰਨ ਦੀ ਮੰਗ। ਸ਼ਹੀਦੀ ਪੰਦਰਵਾੜੇ ਦਾ ਦਿੱਤਾ ਹਵਾਲਾ। ਚੋਣ ਕਮਿਸ਼ਨ ਤੋਂ ਜਨਵਰੀ 'ਚ ਵੋਟਾਂ ਕਰਵਾਉਣ ਦੀ ਕੀਤੀ ਅਪੀਲ। ਗਿੱਦੜਬਾਹਾ ਦੇ 20 ਪਿੰਡਾਂ 'ਚ 15 ਦਸੰਬਰ ਨੂੰ ਹੋਣਗੀਆਂ ਪੰਚਾਇਤੀ ਚੋਣਾਂ। ਪੰਜਾਬ ਚੋਣ ਕਮਿਸ਼ਨ ਨੇ ਜਾਰੀ ਕੀਤਾ ਨੋਟੀਫਿਕੇਸ਼ਨ। ਪਹਿਲਾਂ ਗੜਬੜੀਆਂ ਕਰਕੇ ਰੱਦ ਕੀਤੀਆਂ ਗਈਆਂ ਸਨ ਚੋਣਾਂ। ਸਤਿ ਸ਼੍ਰੀ ਅਕਾਲ, News18 Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਪ੍ਰੀਤੀ ਪੌਲ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਤਾਂ ਅਕਾਲੀ ਦਲ ਦੇ ਵੱਲੋਂ ਨਗਰ ਨਿਗਮ ਚੋਣਾਂ ਨੂੰ ਮੁਲਤਵੀ ਕਰਨ ਦੀ ਮੰਗ ਕੀਤੀ ਗਈ ਹੈ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਸ਼ਹੀਦੀ ਪੰਦਰਵਾੜੇ 'ਚ ਜੋ ਹੈ VOTING ਨਾ ਕਰਵਾਈ ਜਾਵੇ। ਤਾਂ ਪੰਜਾਬ ਚੋਣ ਕਮਿਸ਼ਨ ਤੋਂ ਚੋਣਾਂ ਮੁਲਤਵੀ ਕਰਨ ਦੀ ਮੰਗ ਕੀਤੀ ਗਈ ਹੈ। ਤਾਂ ਚੋਣਾਂ ਕਰਵਾਉਣ ਦੇ ਨਾਲ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੇਗੀ, ਇਸ ਦਾ ਹਵਾਲਾ ਦਿੱਤਾ ਗਿਆ। ਉਹਨਾਂ ਨੇ ਕਿਹਾ ਹੈ ਕਿ ਸ਼ਹੀਦੀ ਪੰਦਰਵਾੜੇ ਤੋਂ ਬਾਅਦ ਚੋਣਾਂ ਕਰਾਉਣ ਦੀ ਉਹਨਾਂ ਦੇ ਵੱਲੋਂ ਅਪੀਲ ਕੀਤੀ ਗਈ ਹੈ। ਤਾਂ ਜਨਵਰੀ 'ਚ ਚੋਣਾਂ ਕਰਾਉਣ ਦੀ ਅਪੀਲ ਕੀਤੀ ਗਈ ਹੈ। ਦੱਸ ਦਈਏ ਕਿ 21 ਦਸੰਬਰ ਨੂੰ ਜੋ ਹੈ ਵੋਟਾਂ ਪੈਣੀਆਂ ਨੇ, ਨਗਰ ਨਿਗਮ ਦੀ ਚੋਣਾਂ ਹੋਣੀਆਂ ਨੇ, ਜਿਸ ਨੂੰ ਲੈ ਕੇ ਹੁਣ ਅਕਾਲੀ ਦਲ ਤੇ ਐਸਜੀਪੀਸੀ ਦੇ ਵੱਲੋਂ ਕਿਹਾ ਗਿਆ ਹੈ ਕਿ ਇਹਨਾਂ ਚੋਣਾਂ ਨੂੰ ਜੋ ਹੈ ਮੁਲਤਵੀ ਕੀਤਾ ਜਾਵੇ। ਉਹਨਾਂ ਨੇ ਕਿਹਾ ਕਿ ਅਸੀਂ ਵੇਖਿਆ ਕਿ ਪਵਿੱਤਰ ਦਿਹਾੜਿਆਂ ਤੇ ਦਿਨਾਂ ਦੇ ਮੌਕੇ ਚੋਣਾਂ ਹਮੇਸ਼ਾ ਅੱਗੇ ਪਾ ਦਿੱਤੀਆਂ ਜਾਂਦੀਆਂ ਨੇ। ਉਹਨਾਂ ਨੇ ਕਿਹਾ ਕਿ ਸਿੱਖ ਕੌਮ ਹਮੇਸ਼ਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਸੰਬਰ ਦੇ ਦੂਜੇ ਹਫ਼ਤੇ ਵਿੱਚ ਮਨਾਉਂਦੀ ਹੈ। ਤਾਂ ਚੰਗਾ ਹੋਵੇਗਾ ਕਿ ਇਸ ਸਮੇਂ ਦੇ ਦੌਰਾਨ ਜੋ ਹੈ ਚੋਣਾਂ ਨਾ ਕਰਵਾਈਆਂ ਜਾਣ, ਇਹਨਾਂ ਨੂੰ ਮੁਲਤਵੀ ਕੀਤਾ ਜਾਵੇ ਤੇ ਜਨਵਰੀ ਦੇ ਵਿੱਚ ਚੋਣਾਂ ਕਰਵਾਈਆਂ ਜਾਣ।
ਹਾਲ ਹੀ ਦੇ ਵਿੱਚ 4 ਸੀਟਾਂ ਤੇ ਜ਼ਿਮਨੀ ਚੋਣਾਂ ਹੋਈਆਂ ਤੇ ਇਸ ਦੇ ਬਾਅਦ ਹੁਣ ਪੰਜਾਬ ਦੇ ਵਿੱਚ ਨਗਰ ਨਿਗਮ ਚੋਣਾਂ ਦਾ ਬਿਗਲ ਵੱਜ ਗਿਆ। ਪੰਜਾਬ ਚੋਣ ਕਮਿਸ਼ਨ ਨੇ ਤਾਰੀਖਾਂ ਦਾ ਐਲਾਨ ਕਰ ਦਿੱਤਾ ਹੈ। ਚੋਣ ਕਮਿਸ਼ਨ ਦੇ ਵੱਲੋਂ ਜਾਰੀ ਸ਼ਡਿਊਲ ਦੇ ਮੁਤਾਬਿਕ 21 ਦਸੰਬਰ ਨੂੰ VOTING ਹੋਵੇਗੀ ਤੇ ਇਸੇ ਦਿਨ ਹੀ ਨਤੀਜਿਆਂ ਦਾ ਐਲਾਨ ਕਰ ਦਿੱਤਾ ਜਾਵੇਗਾ। ਸਵੇਰੇ 7 ਵਜੇ ਤੋਂ ਲੈ ਕੇ 4 ਵਜੇ ਤੱਕ VOTING ਦਾ ਸਮਾਂ ਹੋਵੇਗਾ। 9 ਤੋਂ ਲੈ ਕੇ 12 ਦਸੰਬਰ ਤੱਕ ਉਮੀਦਵਾਰ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰ ਸਕਣਗੇ ਤੇ 13 ਦਸੰਬਰ ਨੂੰ ਨਾਮਜ਼ਦਗੀ ਪੱਤਰਾਂ ਦੀ ਪੜਤਾਲ ਹੋਵੇਗੀ ਤੇ 14 ਦਸੰਬਰ ਨੂੰ ਉਮੀਦਵਾਰ ਆਪਣੀ ਨਾਮਜ਼ਦਗੀ ਵਾਪਸ ਲੈ ਸਕਣਗੇ।
ਤਾਂ 14 ਨੂੰ final date for withdrawal of candidature and giving of the symbols, election symbols ਜਾਰੀ ਕਰਨ ਵਾਸਤੇ। ਸੋ ਇਹ 14 ਨੂੰ ਇਹ ਸਾਰੀ ਪ੍ਰਕਿਰਿਆ ਜਿਹੜੀ ਹੈਗੀ ਹੈ ਉਹ ਖਤਮ ਹੋ ਜਾਏਗੀ। ਹੁਣ ਇਲੈਕਸ਼ਨ ਜਿਹੜੀ ਹੈਗੀ ਹੈ ਉਹ ਹੋਵੇਗੀ 21 ਦਸੰਬਰ ਨੂੰ। 21 ਦਸੰਬਰ ਨੂੰ ਹੋਵੇਗੀ ਇਲੈਕਸ਼ਨ ਟੂ ਆਲ these ਜਿਹੜੇ ਅਸੀਂ ਨੋਟੀਫਾਈ ਕੀਤੇ ਹੈਗੇ ਆ। ਔਰ ਇਹਦਾ ਟਾਈਮਿੰਗ ਜਿਸ ਤਰ੍ਹਾਂ ਮੈਂ ਤੁਹਾਨੂੰ ਫਿਰ ਰਿਪੀਟ ਕਰਦਾ ਹੈ, ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ।
ਤਾਂ ਉਧਰ ਸ਼੍ਰੋਮਣੀ ਕਮੇਟੀ ਤੇ ਅਕਾਲੀ ਦਲ ਨੇ ਸ਼ਹੀਦੀ ਪੰਦਰਵਾੜੇ ਦਾ ਹਵਾਲਾ ਦਿੰਦੇ ਹੋਏ ਚੋਣ ਤਰੀਕਾਂ ਤੇ ਮੁੜ ਵਿਚਾਰ ਕਰਨ ਦੀ ਮੰਗ ਕੀਤੀ ਹੈ।
ਉਹ ਕਿਉਂਕਿ ਪੰਦਰਵਾੜਾ ਸਾਡਾ 15 ਤਰੀਕ ਤੋਂ ਸ਼ੁਰੂ ਹੋ ਜਾਂਦਾ, ਸ਼ਹੀਦੀ ਪੰਦਰਵਾੜਾ, ਜਿਹੜਾ ਲਗਭਗ ਮਾਘ ਤੱਕ ਇਹ ਚੱਲਦਾ ਸਾਡਾ, ਤੇ ਇਹਦੇ ਦੇ ਦਿਨਾਂ ਦੇ ਵਿੱਚ ਬਹੁਤ ਸਾਰੇ ਨਗਰ ਕੀਰਤਨ ਤੇ ਬਹੁਤ ਸਾਰੇ ਅੰਮ੍ਰਿਤ ਸੰਚਾਰ ਤੇ ਬਹੁਤ ਸਾਰੇ ਸ਼ਰਧਾਵਾਨ ਸਿੱਖ ਜਿਹੜੇ ਆ ਉਹ ਸ਼ਹੀਦਾਂ ਨੂੰ ਨਤਮਸਤਕ ਹੋਣ ਜਾਂਦੇ ਆ। ਸੋ ਮੈਂ ਬੇਨਤੀ ਕਰਨੀ ਚਾਹੁੰਦਾ, ਜਿੱਥੇ ਅੱਗੇ ਇੰਨਾ ਚਿਰ ਨਿਕਲ ਗਿਆ, 2 ਸਾਲ ਨਿਕਲ ਗਏ, ਤੇ ਹੁਣ ਕਾਹਲ ਕੀ ਆ, ਇਹਨੂੰ ਤੁਰੰਤ ਜਿਹੜਾ ਆ ਜਨਵਰੀ ਮਹੀਨੇ ਦੇ ਵਿੱਚ ਕਰਾਉਣੀਆਂ ਚਾਹੀਦੀਆਂ।
ਪਰ ਜਿਹੜੀ ਅਸੀਂ ਬੇਨਤੀ ਕੀਤੀ ਸੀ ਨਾ ਅਸਲੀ ਕਿ ਜਿਹੜੀਆਂ ਇਹ ਸ਼ਹੀਦੀ ਜੋੜ ਮੇਲੇ ਦੇ ਮੱਦੇਨਜ਼ਰ ਪੰਜਾਬ ਸਰਕਾਰ ਨੂੰ ਵੀ ਸੋਚਣਾ ਚਾਹੀਦਾ ਸੀ, ਸਟੇਟ ਇਲੈਕਸ਼ਨ ਕਮਿਸ਼ਨ ਨੂੰ ਵੀ ਸੋਚਣਾ ਚਾਹੀਦਾ ਕਿ ਭਾਵਨਾਵਾਂ ਸਾਰੀ ਸਿੱਖ ਕੌਮ ਦੀਆਂ। ਹਾਲੇ ਦੇਖੋ 20 ਦਿਨ ਰਹਿੰਦੇ ਅੱਜ ਸ਼ਹੀਦੀ ਜੋੜ ਮੇਲ ਨੂੰ, ਤੇ ਅੱਜ ਹੀ ਦੇਖੋ ਸੰਗਤ ਕਿੰਨੀ ਹੈ। ਤੇ ਇਹਨਾਂ ਨੂੰ ਨਜ਼ਰ ਨਹੀਂ ਆਉਂਦਾ ਸਟੇਟ ਨੂੰ।
इसका हमें खेद है, प्रशासन किस तरह से देख रहा है। और जो कुछ आज हुआ ये भी देश ने देखा। पहले दिन भी हमारा डिसिप्लिन प्रशासन जबरदस्त था, आज उससे भी बढ़िया था, आपने देखा। इसके बीच जो सुबह जो कल रात को डीजीपी हरियाणा ने कहा कि 1 किलोमीटर मीडिया को पीछे रखा जाए, और शाम को इधर पटियाला पुलिस की एडवाइजरी भी हमने देखी। सुबह मीडिया को अंदर आने से रोका गया punjab police की ओर से, और बहुत सारे मीडिया कर्मी एसएसपी पटियाला से शिकायत कर रहे थे, आपके ऑफिसर्स ने, जूनियर्स ऑफिसर ने हमारे साथ मिसबिहेव किया और ये बोला भी डीजीपी punjab का ये निर्देश है, जबकि एसएसपी पटियाला बोले भी नहीं, हमने इसलिए रोका था कि आपको सूचित करना था कि आप अपना ध्यान रखें। ये दो बातें हमने देखी। किसानों ने वहां पर जाके धरना लगाया और पूरा जोर लगाया कि आप मीडिया को इस तरह से नहीं रोक सकते। ये भी एक नई घटना थी। उसके बाद जो प्रशासन ने चालें चली, कभी बिस्कुट, कभी लंगर और फूल, और आपने देखा, आपके रिकॉर्ड में है ये बात, फूल के एग्जैक्ट 2 मिनट बाद हंजू गैस के गोले और रबड़ की गोलियां। और जिस तरह से देखिए आज हवा का रुख मोर्चे की ओर था, जितनी जहरीली गैसें फेंकी गई ये पिछले से भी ज्यादा थी, और पूरा कोशिश किया गया कि किसानों को किस तरह से बेहोश किया जाए। जो आज 6 किसान जख्मी हुए हैं, मैं उनके नाम आपको बता देता हूं। रेशम सिंह जी पिंड भगता भाई बठिंडा के हैं, ये अभी पीजीआई रेफर कर दिए गए हैं। दिलबाग सिंह जी गिल हमारे लीडर्स हैं, बीकेएमयू, ये रेस्क्यू टीम में थे, आगे नहीं थे, आगे बम छोड़ा गया इनके ऊपर। मेजर सिंह जी ढंड कसेल, ये तरन तारण के किसान मजदूर संघर्ष कमेटी के। ये करनैल सिंह जी लंग बीकेयू आजाद के साथी हैं, इनको मेरे ख्याल ऑक्सीजन लगने की हमें समाचार मिल रहा है। हरभजन सिंह जी वैरो नंगल, ये भी रेस्क्यू टीम में थे, आगे नहीं थे, किसान मजदूर संघर्ष कमेटी के साथी हैं, ये भी घायल हुए हैं। कुलविंदर सिंह जी अठवाल गुरदासपुर, ये भी रेस्क्यू टीम में थे। तो 6 में से 3 रेस्क्यू टीम के ऊपर हमला किया गया। तो इसका मतलब भी वो जो टीयर गैस या जो भी घायल करने का छोड़ रहे थे वो आगे फेंक रहे थे। और सुबह सुबह जो हमने अनाउंसमेंट भी सुनी भी, पहले मीडिया के ऊपर भी अटैक करने की कोशिश की गई, तो उससे प्रशासन की मंशा साफ नजर हमें आ जाती है भी प्रशासन के मन में क्या कुछ निकल रहा है। आज हमने ये आज फैसला किया कि आज कल हम लोग दोनों फोरमों की मीटिंग करेंगे। मीटिंग के बीच जो वर्तमान परिस्थितियां हैं, जो खनौरी में अमर अनशन चल रहा, खनौरी बॉर्डर की परिस्थितियां, डबवाली में क्या हो रहा है, यहां किस तरह की परिस्थिति हमारी मरीजों की है, और देखा मौसम भी आज खराब हुआ है, तो सब चीजों को ध्यान में रखते हुए आज ये निर्णय लिया है कि आज का जो जत्था जाना था वो आज हमने वापस बुला लिया। कल दोनों फोरम फैसला करके आगे कब जथा जाएगा, क्या होगा, कैसा होगा, ये उसके बाद कल आपको शाम को हम जरूर पीसी करेंगे और उसके बीच आगे का निर्णय बता देंगे। और मैं अब बेनती करूंगा भंगू जी जो है एसकेएम नॉन पॉलिटिकल के हमारे साथी है, वो भी अपनी बात रखेंगे।
ਪੱਤਰਕਾਰ ਦੋਸਤੋ, ਸਭ ਤੋਂ ਪਹਿਲਾਂ ਪੰਧੇਰ ਸਾਹਿਬ ਨੇ ਤੁਹਾਡੇ ਨਾਲ ਇੱਕ ਇੱਕ ਗੱਲ ਦੀ ਜਾਣਕਾਰੀ ਰੱਖੀ ਜੋ ਅੱਜ ਹੋਇਆ, ਪਰ ਮੈਂ ਸਮਝਦਾ ਵੀ ਜੋ ਅੱਜ ਮੀਡੀਆ ਨੂੰ, ਪ੍ਰੈਸ ਨੂੰ ਖਾਲਸਤਾਨੀ ਬੋਲਿਆ ਗਿਆ ਔਰ ਤੁਹਾਡੇ ਤੇ ਹਮਲਾ ਕੀਤਾ ਗਿਆ, ਵੀ ਸਭ ਤੋਂ ਪਹਿਲਾਂ ਜਿਹੜਾ ਸ਼ੈਲਿੰਗ ਤੁਹਾਡੇ ਤੇ ਕੀਤੀ ਗਈ, ਉਸ ਦੀ ਅਸੀਂ ਦੋਨੇ ਫੋਰਮ ਘੋਰ ਨਿੰਦਿਆ ਕਰਦੇ ਹਾਂ। ਮੈਂ ਸਮਝਦਾ ਵੀ ਸਰਕਾਰ ਦੀ ਮਨਸ਼ਾ ਸਾਫ਼ ਨਹੀਂ ਹੈ। ਜਿਵੇਂ ਵੀ ਪਹਿਲਾਂ ਤੋਂ ਅਸੀਂ ਕਹਿ ਰਹੇ ਸੀ, ਕਿਉਂਕਿ ਜਦੋਂ 13 ਫਰਵਰੀ ਨੂੰ ਸਾਡਾ ਮੋਰਚਾ ਲੱਗਿਆ, ਉਦੋਂ ਵੀ ਸਾਡੇ ਭਾਰਤ ਦੇ ਵਿੱਚੋਂ ਜਦੋਂ ਕਿਸਾਨ ਹਮਾਇਤ ਲਈ ਆਉਂਦੇ ਸੀ, ਉਹਨਾਂ ਨੂੰ ਟ੍ਰੇਨਾਂ 'ਚੋਂ ਲਾਹ ਕੇ ਵੀ ਜਿਹੜੇ ਰਸਤੇ ਆਉਂਦੇ ਸੀ, ਚਾਹੇ ਬਾਈ ਰੋਡ, ਚਾਹੇ ਟ੍ਰੇਨਾਂ ਰਾਹੀਂ, ਚਾਹੇ ਕਾਰਾਂ ਰਾਹੀਂ, ਜੋ ਵੀ ਸਾਧਨ ਆਏ, ਉਹਨਾਂ ਤੇ ਉਹਨਾਂ ਨੂੰ ਡਿਟੇਨ ਕੀਤਾ ਗਿਆ। ਪਰ ਹੁਣ ਤਾਂ ਪਰਸੋਂ ਤੋਂ ਲੈ ਕੇ 6 ਦਸੰਬਰ ਤੋਂ ਲੈ ਕੇ ਅੱਜ 8 ਦਸੰਬਰ 'ਚ ਬੈਠੇ ਆ, ਹੁਣ ਤਾਂ ਕੋਈ ਗੱਲ ਕਿਤੇ ਵੀ ਤੁਸੀਂ ਜੋ ਦਿਖਾਇਆ ਉਹ ਗੱਲ ਰੁਕੀ ਨਹੀਂ ਗਈ। ਜਿਵੇਂ ਪੰਧੇਰ ਸਾਹਿਬ ਨੇ ਕਿਹਾ, ਇੱਕ ਪਾਸੇ ਫੁੱਲਾਂ ਦੀ ਵਰਖਾ, ਉਹਦੇ ਨਾਲ ਕੀ ਆ ਵੀ ਮੀਡੀਆ ਨੂੰ ਦਿਖਾਇਆ ਜਾਊਗਾ, ਲੋਕਾਂ ਨੂੰ ਪਰਸੈਪਸ਼ਨ ਫਿੱਟ ਕੀਤੀ ਜਾਊਗੀ ਵੀ ਦੇਖੋ ਸਰਕਾਰ ਨੇ, ਹਰਿਆਣਾ ਸਰਕਾਰ ਨੇ ਜਾਂ ਪੁਲਿਸ ਪ੍ਰਸ਼ਾਸਨ ਨੇ ਕਿਸਾਨਾਂ ਤੇ ਫੁੱਲਾਂ ਦੀ ਵਰਖਾ ਕੀਤੀ, ਫੁੱਲ ਗਿਰਾਏ, ਔਰ ਜਦੇ ਜਲਦੀ ਨਾਲ ਫਿਰ ਉਹਨਾਂ ਤੇ ਗੋਲੇ ਸੁੱਟੇ ਗਏ। ਮੈਨੂੰ ਸਮਝ ਨਹੀਂ ਆਉਂਦੀ ਸਰਕਾਰ ਕਹਿਣਾ ਕਿਆ ਚਾਹੁੰਦੀ ਆ। ਅਗਲੀ ਗੱਲ ਜਿਹੜੀ ਗੱਲ ਰੱਖੀ ਗਈ, ਖਨੌਰੀ ਬਾਰਡਰ ਤੇ ਜਗਜੀਤ ਸਿੰਘ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ, ਅੱਜ 13ਵਾਂ ਦਿਨ ਹੋ ਗਿਆ ਉਹਨਾਂ ਨੂੰ। ਜਿਵੇਂ ਵੀ ਸਰਕਾਰਾਂ ਦੀ ਮਨਸ਼ਾ ਕੀ ਹੈ, ਉੱਥੇ ਵੀ ਪੁਲਿਸ ਪ੍ਰਸ਼ਾਸਨ ਦਾ ਘੇਰਾ ਵੱਧ ਰਿਹਾ ਹੈ। ਇੱਥੇ ਵੀ ਪਰਸੋਂ ਨਾਲੋਂ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਘੇਰਾ ਸੀ ਪੰਜਾਬ ਵੱਲੋਂ ਵੀ ਉਹ ਵਧਾਇਆ ਗਿਆ। ਸੋ ਮੈਂ ਸਮਝਦਾ ਦੋਨੇ ਫੋਰਮ ਕੱਲ ਨੂੰ ਮੀਟਿੰਗ ਕਰਨਗੇ, ਕਿਉਂਕਿ ਬੜੀ ਸਮਝ ਤੋਂ ਕੰਮ ਲੈਣਾ। ਸਾਡਾ ਇੱਕ ਹੈ ਵੀ ਅਸੀਂ ਮੰਗਾਂ ਮਨਾ ਕੇ ਆਪਣੇ ਘਰਾਂ ਨੂੰ ਜਾਵਾਂਗੇ, ਜਦ ਤੱਕ ਮੰਗਾਂ ਨਹੀਂ ਮੰਨੀਆਂ ਲੜਦੇ ਰਹਾਂਗੇ। ਪਰ ਲੜਨੇ ਦੀ ਸਥਿਤੀ ਕੀ ਹੈਗੀ ਉਹ ਕੱਲ ਨੂੰ ਫੋਰਮ ਦੋਨੇ ਮੀਟਿੰਗ ਕਰਕੇ ਸਾਰਾ ਕੁਝ ਤੈਅ ਕਰਕੇ ਸ਼ਾਮ ਵਾਲੀ ਪੀਸੀ 'ਚ ਦੱਸਿਆ ਜਾਊਗਾ। ਧੰਨਵਾਦ।
ਸਾਡੇ ਭੈਣ ਜੀ ਗੱਲ ਰੱਖਣਗੇ ਕ੍ਰਾਂਤੀਕਾਰੀ ਯੂਨੀਅਨ ਤੋਂ।
मैं सुखविंदर कौर, बीकेयू क्रांतिकारी की मैं स्टेट सेक्रेटरी हूँ। आज के दिन में कल जो पहला हमारा जत्था गया था, उसके साथ जो भी तशद्दुद हुआ था, आज तशद्दुद अगली स्टेज पे गया है। आप देख सकते हैं, ये रबड़ बुलेट है।
रबड़ बुलेट आज फायर किए गए हैं। ये वो जो गोले फेंक रहे थे उसका पिन है, टीयर गैस का। आज का जो गैस था बहुत जहरीला था और उसकी वजह से दो हमारे सीनियर जो लीडर्स हैं, एक दिलबाग सिंह जी गिल और करनैल सिंह जी लंक, दोनों ऑक्सीजन पे गए हैं और बहुत से और लोग भी शिकायत कर रहे हैं। हम जहां से पीसी खत्म करके देखेंगे किस किस को और हॉस्पिटलाइज करना है। और एक हमारे बीकेयू क्रांतिकारी के ही साथी हैं रेशम सिंह भगता, उनके सर पे बम लगा है जो फेंक रहे थे टीयर, तो काफी ज्यादा घाव है और उनको पीजीआई के लिए भेज दिया गया है। तो आज का जो दिन रहा वो सरकार की तरफ से हम हरियाणा पुलिस के लिए एक बात बोलना चाहते हैं कि आज के दिन उन्होंने, हमारे पंजाबी में होता है बगला, एक वाइट वर्ड होता है, वो एक लात पे खड़ा रहता है, पानी में रहता है, जैसे ही कोई मछली आती है एकदम से झपट लेता है। आज सारा दिन जो हरियाणा की पुलिस थी उसका यही रहा, वो कभी चाय ऑफर कर रही थी, <coughs> कभी फूल गिरा रही है और उसमें भी केमिकल डाल रही है, और कभी वो पानी ऑफर कर रही है, लेकिन साथ ही जो है टीयर गैस फेंक रही है, जहरीली गैस फेंक रही है, वाटर।